ਗੱਡੀਆਂ ਦੋ ਨੇ, ਡਰਾਈਵਰ ਇੱਕ ਹੈ। ਜਨਵਰੀ ਮਹੀਨੇ ਵਿੱਚ ਕਿੰਨੀਆਂ ਬੁਕਿੰਗ ਕੀਤੀਆਂ ਨੇ, ਪੜ੍ਹ ਕੇ ਦੱਸੋ। ਪੂਰੇ ਮਹੀਨੇ 'ਚ ਅੱਠ ਬੁਕਿੰਗ, ਅੱਠ। ਇਹ ਪੂਰੀ ਕਾਪੀ ਤੁਹਾਡੀ ਹੈ ਨਾ?
ਹਾਂਜੀ ਹਾਂਜੀ।
ਤੁਹਾਡੇ ਹੱਥ ਦੀ ਲਿਖੀ ਹੋਈ ਹੈ ਨਾ? ਲਿਖੀ ਹੋਈ ਹੈ ਨਾ?
ਜੀ
ਕਿਸ ਕਿਸੇ ਵੀ ਮਰੀਜ਼ ਦਾ ਫੋਨ ਨੰਬਰ ਦੱਸੋ ਇਹਦੇ 'ਚ ਜਾਂ ਉਹਦੇ ਘਰ ਵਾਲੇ। ਅਗਰ ਕਿਸੇ ਨੇ ਸੇਵਾ ਲਿੱਤੀ ਹੈ, ਸਰਕਾਰ ਨੇ ਗੱਡੀਆਂ ਦਿੱਤੀਆਂ ਨੇ, ਡਰਾਈਵਰ ਦਿੱਤਾ ਹੈ, ਡੀਜ਼ਲ ਦਿੱਤਾ ਹੈ, ਪੈਟਰੋਲ ਦਿੱਤਾ ਹੈ, ਖਰਚਾ ਕਰ ਰਹੇ ਹਾਂ, ਅਸੀਂ ਸੇਵਾ ਦੇ ਰਹੇ ਹਾਂ ਪੇਸ਼ੈਂਟ ਨੂੰ ਫ੍ਰੀ ਆਫ ਕਾਸਟ। ਜੇ ਉਹ ਇੱਥੋਂ ਜਾ ਕੇ ਬਾਹਰ ਛੱਡ ਦਿੱਤਾ, ਸਾਡੇ ਕੋਲ ਕੋਈ ਰਿਕਾਰਡ ਨਹੀਂ ਹੈ। ਜੇ ਉਹ ਕਹਿੰਦੇ ਕਿਸੇ ਡਰਾਈਵਰ ਨੇ ਦੋ ਹਜ਼ਾਰ ਰੁਪਏ ਮੰਗਿਆ, ਸਾਡੇ ਕੋਲ ਕੋਈ ਰਿਕਾਰਡ ਨਹੀਂ ਹੈ। ਗੱਡੀ ਤੁਹਾਡੀ ਆਪਣੀ ਪਰਸਨਲ ਹੈ ਨਾ ਸਰਕਾਰੀ?
ਨਹੀਂ ਸਰ, ਸਰਕਾਰੀ ਹੈ। ਹਾਂਜੀ ਸਰ।
ਤੇ ਫਿਰ ਸਰਕਾਰ ਦਾ ਫਿਰ ਨੁਕਸਾਨ ਕਰ ਰਹੇ ਹੋ, ਫਾਇਦਾ ਤੁਸੀਂ?
ਉਹ ਸਰ ਵਾਰੀ।
ਹਰ ਚੀਜ਼ ਦੇ ਨੋਰਮਸ ਹੁੰਦੇ ਨੇ ਕਿ ਬਲੱਡ ਬੈਂਕ ਵਿੱਚ ਸੌ ਯੂਨਿਟ ਚਾਹੀਦਾ ਹੀ ਚਾਹੀਦਾ ਹੈ। ਕੁਛ ਨਾ ਹੋਵੇ ਇੱਥੇ ਤਾਂ ਵੀ, ਹੁਣੇ ਅੱਗ ਲੱਗ ਜਾਏ ਕਿਧਰੇ, ਹੁਣੇ ਭੂਚਾਲ ਆ ਜਾਏ, ਤੂਫਾਨ ਆ ਜਾਏ, ਐਮਰਜੈਂਸੀ ਆ ਜਾਏ। ਹਾਂ, ਗੱਡੀ ਦੇ ਕੌਣ ਨੇ?
ਉਹ ਸਰ ਅੱਜ ਇੱਕ ਜਣਾ ਡਿਊਟੀ 'ਤੇ ਹੁੰਦਾ, ਇੱਕ ਸਰ ਡੇ ਆਫ 'ਤੇ ਅਤੇ ਇੱਕ ਨਾਈਟ 'ਤੇ ਸਰ।
ਹੂੰ ਗੱਡੀਆਂ ਦੋ ਨੇ, ਡਰਾਈਵਰ ਇੱਕ ਹੈ।
ਤੇ ਸਰ ਰੋਟੇਸ਼ਨ 'ਚ ਡਿਊਟੀ ਲੱਗਦੀ।
ਜਨਵਰੀ ਮਹੀਨੇ ਵਿੱਚ ਕਿੰਨੀਆਂ ਬੁਕਿੰਗ ਕੀਤੀਆਂ ਨੇ, ਪੜ੍ਹ ਕੇ ਦੱਸੋ। ਜਨਵਰੀ ਵਿੱਚ ਕਿੰਨੇ ਲੋਕਾਂ ਨੂੰ ਸੇਵਾ ਦਿੱਤੀ ਗਈ ਐਂਬੂਲੈਂਸ ਦੀ? ਇੱਥੇ ਤੱਕ ਹੋ ਗਿਆ ਜੀ।
ਹਾਂਜੀ।
ਠੀਕ ਹੈ ਜੀ। ਇੱਥੇ ਫਿਰ ਦੂਜਾ ਮਹੀਨਾ ਸ਼ੁਰੂ ਹੋ ਗਿਆ। ਇੱਕ ਇਹ ਇਹ ਸਾਰੇ ਇੱਕ ਪੰਨਾ ਹੋ ਗਿਆ ਨਾ ਜੀ? ਇਹ ਇਹ ਇੱਕ ਬੁਕਿੰਗ ਹੈ ਨਾ?
ਹਾਂਜੀ ਹਾਂਜੀ। ਹਾਂਜੀ ਸਰ, ਹਾਂਜੀ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਪੂਰੇ ਮਹੀਨੇ 'ਚ ਅੱਠ ਬੁਕਿੰਗ, ਅੱਠ।
ਸਰ ਪੇਸ਼ੈਂਟ ਇਹ ਛੋਟੀ ਗੱਡੀ ਬੀ ਐਲ ਜਿਹੜੀ ਹੈਗੀ ਆ, ਉਹਦੇ 'ਚ ਪੇਸ਼ੈਂਟ ਫੋਨ ਕਰਦਾ ਅਤੇ ਅਸੀਂ ਫਿਰ ਵੀ ਡਾਕਟਰ ਸਾਹਿਬ ਫੋਨ ਕਰ ਦਿੰਦੇ ਕਿ ਲੈ ਕੇ ਆਉਂਦੇ ਹਾਂ ਸਰ।
ਚਲੋ, ਇਸ ਇਹ ਪੂਰੀ ਕਾਪੀ ਤੁਹਾਡੀ ਹੈ ਨਾ?
ਹਾਂਜੀ ਹਾਂਜੀ।
ਤੁਹਾਡੇ ਹੱਥ ਦੀ ਲਿਖੀ ਹੋਈ ਹੈ ਨਾ?
ਸਰ ਵਾਰੀ
ਤੁਹਾਡੇ ਹੱਥ ਦੀ ਲਿਖੀ ਹੋਈ ਹੈ ਨਾ? ਕਿਸ ਕਿਸੇ ਵੀ ਮਰੀਜ਼ ਦਾ ਫੋਨ ਨੰਬਰ ਦੱਸੋ ਇਹਦੇ 'ਚ ਜਾਂ ਉਹਦੇ ਘਰ ਵਾਲੇ ਦਾ ਫੋਨ ਨੰਬਰ ਦੱਸੋ ਇਹਦੇ 'ਚ।
ਜੀ ਜੀ।
ਅਗਰ ਕਿਸੇ ਨੇ ਸੇਵਾ ਲਿੱਤੀ ਹੈ, ਸਰਕਾਰ ਨੇ ਗੱਡੀਆਂ ਦਿੱਤੀਆਂ ਨੇ, ਡਰਾਈਵਰ ਦਿੱਤਾ ਹੈ, ਡੀਜ਼ਲ ਦਿੱਤਾ ਹੈ, ਪੈਟਰੋਲ ਦਿੱਤਾ ਹੈ, ਖਰਚਾ ਕਰ ਰਹੇ ਹਾਂ, ਅਸੀਂ ਸੇਵਾ ਦੇ ਰਹੇ ਹਾਂ ਪੇਸ਼ੈਂਟ ਨੂੰ ਫ੍ਰੀ ਆਫ ਕਾਸਟ। ਜੇ ਉਹ ਇੱਥੋਂ ਜਾ ਕੇ ਬਾਹਰ ਛੱਡ ਦਿੱਤਾ, ਸਾਡੇ ਕੋਲ ਕੋਈ ਰਿਕਾਰਡ ਨਹੀਂ ਹੈ। ਜੇ ਉਹ ਕਹਿੰਦੇ ਕਿਸੇ ਡਰਾਈਵਰ ਨੇ ਦੋ ਹਜ਼ਾਰ ਰੁਪਏ ਮੰਗਿਆ, ਸਾਡੇ ਕੋਲ ਕੋਈ ਰਿਕਾਰਡ ਨਹੀਂ ਹੈ। ਤੇ ਕਿ- ਕਿਸੇ ਦਾ ਫੋਨ ਨੰਬਰ ਕਿੱਥੇ ਜੇ ਅਸੀਂ ਵੈਰੀਫਿਕੇਸ਼ਨ ਕਰਨਾ ਹੋਏ ਤੇ?
ਦੱਸੋ ਕੋਈ ਕੋਈ ਇੱਕ ਬੁਕਿੰਗ ਦੱਸੋ ਕੋਈ ਜੀ। ਸਿਵਲ ਸਰਜਨ ਸਾਹਿਬ, ਪੂਰੀ ਉਹਨੂੰ ਛੱਡੋ, ਤੁਸੀਂ ਆਪਣੀ ਦੱਸੋ।
ਸਰ ਦੇਖੀ ਵਾਰੀ ਵਾਰੀ ਸਰ।
ਪੂਰੀ ਇੱਕ ਬੁਕਿੰਗ ਦੇ ਵਿੱਚ ਦੱਸੋ ਕਿਸੇ ਦਾ ਫੋਨ ਨੰਬਰ ਅਟੈਂਡੈਂਟ ਦਾ ਜਾਂ ਪੇਸ਼ੈਂਟ ਦਾ ਹੋਏ। ਤੁਸੀਂ ਗੱਡੀ ਤੁਹਾਡੀ ਆਪਣੀ ਪਰਸਨਲ ਹੈ ਨਾ ਸਰਕਾਰੀ?
ਨਹੀਂ ਸਰ, ਸਰਕਾਰੀ ਹੈ। ਹਾਂਜੀ ਸਰ।
ਤੇ ਫਿਰ ਸਰਕਾਰ ਦਾ ਫਿਰ ਨੁਕਸਾਨ ਕਰ ਰਹੇ ਹੋ, ਫਾਇਦਾ ਤੁਸੀਂ?
ਨਹੀਂ ਸਰ, ਵਾਰੀ ਸਿਰ ਨਾ ਉਹ ਮੁੰਡਿਆਂ ਦੀ ਡਿਊਟੀ ਵਾਰੀ ਵਾਰੀ ਸਿਰ ਲੱਗਦੀ ਹੈ, ਜਿਹਦੀ ਫਿਰ ਡਿਊਟੀ ਹੈ ਨਾ ਜਿਹਦਾ।
ਅਰੇ ਭਾਈ, ਇੱਕ ਮਿੰਟ, ਇੱਕ ਮਿੰਟ। ਕੋਈ ਪੇਸ਼ੈਂਟ ਛੱਡ ਗਿਆ ਹੈ ਘਰ, ਤੁਸੀਂ ਸਾਨੂੰ ਕੀ ਪਤਾ ਪਹੁੰਚਿਆ ਕਿ ਨਹੀਂ ਪਹੁੰਚਿਆ।
ਠੀਕ ਹੈ ਸਰ।
ਅਸੀਂ ਉਹਨੂੰ ਗੱਲ ਕਰਕੇ ਪੁੱਛਣ ਆਇਆ ਜੀ, ਪਹੁੰਚ ਗਏ ਹੋ? ਫੋਨ ਨੰਬਰ ਕਿੱਥੇ ਉਹਦਾ? ਪੈਸੇ ਤਾਂ ਨਹੀਂ ਲਏ ਡਰਾਈਵਰ ਨੇ? ਕਿਵੇਂ ਪੁੱਛਾਂਗੇ? ਹੈ ਨਹੀਂ ਕੁਛ ਵੀ, ਖੁੱਲਾ ਖਾਤਾ ਹੈ, ਮਜ਼ੇ ਲੈ ਰਹੇ ਹੋ ਤੁਸੀਂ, ਇਸ ਇਸ ਤਰ੍ਹਾਂ ਨਹੀਂ।
ਠੀਕ ਹੈ
ਨੈਕਸਟ ਟਾਈਮ ਤੁਹਾਨੂੰ ਫੋਨ ਨੰਬਰ ਨਾਲ ਲਿਖਿਆ ਕਰ।
ਸਰ। ਰਵੇਲ ਸਿੰਘ ਹੈਗਾ ਮੁੰਡਾ, ਰਵੇਲ ਸਿੰਘ ਨੇ ਲਿਖਿਆ ਦਾ ਉਹਨੂੰ ਮੋਬਾਈਲ ਨੰਬਰ, ਉਹਨੂੰ ਸਾਰਿਆਂ ਡਿਊਟੀਆਂ ਉਹਨਾਂ ਹੀ ਕੀਤੀ ਦੀਆਂ।
ਨੌ ਕਿੰਨੀ ਡੇਟ ਹੈ ਜੀ? ਇੱਥੇ ਮੇਰਾ ਨਾਮ ਲਿਖੋ, ਹਿਊਮਨ ਰਾਈਟ ਕਮਿਸ਼ਨ ਲਿਖੋ ਸਭ।
ਕੋਈ ਨਹੀਂ, ਇੱਕ ਦੋ
ਦੂਸਰੀ ਦਿਖਾਓ ਜੀ ਕਾਪੀ।
ਦੋ ਪੇਸ਼ੈਂਟ ਸਟ੍ਰੈਚਰ ਤੇ ਅੰਦਰ ਲੈ ਕੇ ਗਏ ਸੀ, ਹੁਣ ਹੀ ਗਏ ਪਿਆ।
ਛੇ ਚਾਹੀਦੇ ਨੇ ਜੀ ਇੱਥੇ, ਛੇ ਰਿਕੁਆਇਰਡ ਨੇ ਇੱਥੇ।
ਮੈਂ ਉਹ ਕਰ ਛੇ ਕਰਦਾ ਕਿ ਸ਼ਾਮ ਤੱਕ ਉਹ ਪੇਸ਼ੈਂਟ ਲੈ ਗਿਆ, ਉਹ ਆ ਰਹੇ।
ਜੋ ਨੋਰਮਸ ਨੇ ਨਾ, ਦੇਖੋ ਧਿਆਨ ਨਾਲ,
ਠੀਕ ਹੈ ਸਰ।
ਹਰ ਚੀਜ਼ ਦੇ ਨੋਰਮਸ ਹੁੰਦੇ ਨੇ ਕਿ ਬਲੱਡ ਬੈਂਕ ਵਿੱਚ ਸੌ ਯੂਨਿਟ ਚਾਹੀਦਾ ਹੀ ਚਾਹੀਦਾ ਹੈ।
ਠੀਕ।
ਕੁਛ ਨਾ ਹੋਵੇ ਇੱਥੇ ਤਾਂ ਵੀ, ਹੁਣੇ ਅੱਗ ਲੱਗ ਜਾਏ ਕਿਧਰੇ, ਹੁਣੇ ਭੂਚਾਲ ਆ ਜਾਏ, ਤੂਫਾਨ ਆ ਜਾਏ, ਐਮਰਜੈਂਸੀ ਆ ਜਾਏ।
ਡਿਜ਼ਾਸਟਰ ਚਿਹਰਾ ਬੱਚਾ ਸੀ।
ਹਾਂ, ਓਕੇ। ਉਹ ਡਬਲ ਚਾਰਜ ਦੇਖ ਰਹੇ ਸੀ,
ਉਹ ਡਬਲ ਚਾਰਜ ਦੇਖਦੇ ਸੀਗੇ।
ਕਿੰਨਾ ਚਿਰ ਦੇਖਿਆ ਉਹਨਾਂ ਨੇ?
ਸਰ, ਮੈਂ ਵੀ ਇੱਕ ਦੋ ਮਹੀਨੇ ਹੀ ਹੋਇਆ ਆਇਆ, ਉਸ ਤੋਂ ਮੇਰੇ ਤੋਂ ਪਹਿਲੇ ਤਿੰਨ ਤਿੰਨ ਕੁ ਮਹੀਨੇ,
ਸਰ, ਉਹਨਾਂ ਨੇ ਤਿੰਨ ਮਹੀਨੇ, ਸਾਢੇ ਤਿੰਨ ਮਹੀਨੇ ਦੇਖਿਆ।
ਨਹੀਂ, ਜਿਹੜਾ ਇੰਨਾ ਵੱਡਾ ਮਿਸਮੈਨੇਜਮੈਂਟ ਹੈ,
ਸਾਢੇ ਤਿੰਨ ਮਹੀਨੇ ਸਰ, ਇਸੇ ਲਈ ਚੇਂਜ ਕੀਤੇ ਸੀ।
ਮੇਰੀ ਗੁਜ਼ਾਰਿਸ਼ ਹੈ ਤੁਸੀਂ ਆਪੇ ਜਵਾਬ ਦੇ ਦਿਓ ਕਿ ਜੋ ਮਿਸਮੈਨੇਜਮੈਂਟ ਹੈ, ਚਾਹੇ ਐਂਬੂਲੈਂਸ ਚਾਹੇ ਚਾਹੇ ਵਾਸ਼ਰੂਮ ਚਾਹੇ ਜੋ ਜੋ ਮੈਂ ਦੇਖੇ ਨੇ, ਉਹਦਾ ਜ਼ਿੰਮੇਵਾਰ ਆਪਾਂ ਇਹਨਾਂ ਨੂੰ ਠਹਿਰਾਈਏ, ਤੁਹਾਨੂੰ ਠਹਿਰਾਈਏ?
ਠੀਕ।
ਗੱਲ ਖਤਮ ਹੋ ਜਾਂਦੀ ਹੈ। ਹੈ ਤੇ ਹੈ ਹੀ ਉਹ ਤੇ ਮਿਸ। ਦੱਸੋ ਭੈਣ ਜੀ, ਹੈ ਕੋਈ ਨੰਬਰ? ਤੁਸੀਂ ਕਿਵੇਂ ਜੱਜ ਕਰੋਗੇ ਕਿ ਤੁਸੀਂ ਕਿਸੇ ਪੇਸ਼ੈਂਟ ਨੂੰ ਘਰ ਭੇਜਿਆ, ਉਹ ਪਹੁੰਚਿਆ ਕਿ ਨਹੀਂ ਪਹੁੰਚਿਆ, ਉਹਦੇ ਕੋਲ ਪੈਸੇ ਲਿੱਤੇ ਨੇ ਕਿ ਨਹੀਂ ਲਿੱਤੇ, ਉਹਨੂੰ ਦੁ- ਦੁਖੀ ਕੀਤਾ ਡਰਾਈਵਰ ਨੇ ਉਹਨੂੰ, ਕਿਵੇਂ ਕਿਵੇਂ ਸਾਬਿਤ ਕਰੋਗੇ ਤੁਸੀਂ ਦੱਸੋ?
ਬੇਸਿਕਲੀ ਨਰਸਿੰਗ ਸਿਸਟਰ ਇਹਨਾਂ ਨੇ ਦੇਖਣਾ ਹੈ, ਐਂਬੂਲੈਂਸ ਆਉਂਦੇ ਨਹੀਂ ਆਉਂਦੇ, ਜਿਹੜੀ ਹੈ।
ਸਫਾਈ ਵੀ ਸਫਾਈ।
ਲਿਖੋ ਇਹਦੇ ਤੇ ਹੁਣ।